ਆ ਫਾਇਲਾ ਇਸੇ ਰਿਪੋਰਟ ਲੱਗੀ ਜੀ ਉਹ ਚੀਜ਼ ਦੀ ਟੈਨਸ਼ਨ ਲੈ ਕੇ ਬੰਦੇ ਬੱਚੇ ਨੇ ਸੁਸਾਇਡ ਕਰ ਲਿਆ ਤੇ ਕਿਤਾਬੀ ਤੇ ਮਾਂ ਪਿਓ ਨਾਲ ਦਾ ਦਰਦ ਦੋਸਤਾਨਾ ਇਹ ਸ਼ੇਅਰ ਕਰੋ ਤਾਂ ਕਿ ਦੇ ਕੋਈ ਨਾ ਮਾਂ ਪਿਓ ਦਾ ਕੀ ਕਸੂਰ ਸੀਗਾ ਜਿਹੜੀ ਅੱਜੇ ਘਟਨਾ ਹੋਈ ਹੈ ਮੈਂ ਨਹੀਂ ਚਾਹੁੰਦਾ ਕਿਸੇ ਹੋਰ ਪਿੰਡ ਰ ਕਿਸੇ ਵੀਰ ਭਾਈ ਨਾਲ ਹੋਵੇ ਹਾਂਜੀ ਬਾਜੀ ਕੀ ਨਾਮ ਤੁਹਾਡਾ ਤੇ ਕੀ ਕਰਨਾ ਬਪਰੀ ਹੋ ਗਈ ਭਾਜੀ ਮੇਰਾ ਨਾਮ ਬਲਜਿੰਦਰ ਸਿੰਘ ਸਰਪੰਚਾ ਜੀ ਮੈਂ ਮੌਜੂਦਾ ਅੱਜ ਇਹ ਤਕਰੀਬਨ 7:30 ਵਜੇ ਦੀ ਗੱਲ ਹੈ ਜੀ ਸਾਡੇ ਪਿੰਡ ਦਾ ਪੱਛਾ ਸੀਗਾ ਤਕਰੀਬਨ 19 ਕੇ ਸਾਲ ਦੀ ਉਮਰ ਸੀ ਇਹਨਾਂ ਦੀ ਤੇ ਇਹਨਾਂ ਦੇ ਮੰਨ ਕੇ ਚਲੋ ਫਾਇਰ ਲਾਇਸ਼ ਰਿਫਿਊਜ ਲਾਗੀ ਜੀ ਉਹ ਚੀਜ਼ ਦੀ ਟੈਨਸ਼ਨ ਲੈ ਕੇ ਬੰਦੇ ਬੱਚੇ ਨੇ ਸੁਸਾਇਡ ਕਰ ਲਿਆ ਕਿਹਾ ਬੱਚੇ ਦੇ ਵੀ ਮੰਨ ਕੇ ਚਲੋ ਦੋ ਬ੍ਰਦਰ ਹੁੰਦੇ ਇੱਕ ਸਿਸਟਰ ਇੱਕ ਬ੍ਰਦਰ ਤੇ ਉਹ ਬਾਹਰ ਸੀਗੇ ਤੇ ਕੋਈ ਐਦਾਂ ਦਾ ਵਧੀਆ ਬੱਚਾ ਸੀਗਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਸੀਗਾ ਤੇ ਵੱਡੀ ਗੱਲ ਇੱਥੇ ਆ ਕਿ ਉਹ ਨਿਬੜਦੀ ਆ ਕਿ ਸਭ ਤੋਂ ਵੱਡਾ ਸਹੀ ਹੈ ਕਿ ਨਾ ਚਾਹੁੰਦੇ ਆ ਕਿ ਜਦੋਂ ਕੋਈ ਵੀ ਟਕਤਾਬੀ ਆ ਤੇ ਮਾਂ ਪਿਓ ਨਾਲ ਉਹ ਦਰ ਦੋਸਤਾਨਾ ਤੇ ਇਹ ਸ਼ੇਅਰ ਕਰੋ ਤਾਂ ਕਿ ਦੇ ਕੋਈ ਮਾਂ ਪਿਓ ਦਾ ਕੀ ਕਸੂਰ ਸੀਗਾ ਤੇ ਬੱਚੇ ਦਾ ਕੀ ਕਸੂਰ ਸੀ ਬਾਅਦ ਚ ਵੀ ਉਹ ਹੋ ਸਕਦਾ ਸੀਗਾ ਨਾ ਠੀਕ ਆ ਨਾ ਬਹੁਤ ਵੱਡੀ ਆ ਵੀਰੇ ਠੀਕ ਆ ਤੇ ਜਿਹੜੀ ਅੱਜ ਇਹ ਘਟਨਾ ਹੋਈ ਹੈ ਮੈਂ ਨਹੀਂ ਚਾਹੁੰਦਾ ਕਿਸੇ ਹੋਰ ਪਿੰਡ ਰ ਕਿਸੇ ਵੀਰ ਭਾਈ ਨਾਲ ਹੋਵੇ ਸਾਡੇ ਅੱਜ ਸਾਰੇ ਪਿੰਡ ਦੇ ਵੀ ਮਨਕ ਚਲੋ ਬਹੁਤ ਹੀ ਜ਼ਿਆਦਾ ਦੁੱਖ ਦਾ ਇੱਕ ਘਟਨਾ ਕੀ ਥੁੱਲੇ ਬੰਦ ਹੋਵੇ ਸਾਰੇ ਪਿੰਡ ਦੇ ਸਾਡੇ ਬਹੁਤ ਹੀ ਹੋਣ ਹਰ ਬੱਚਾ ਸੀਗਾ ਠੀਕਾ ਮੇਰਾ ਖੋਰਾ ਵੀ ਤੇ ਮੇਰੇ ਸਾਥੀਆਂ ਨੂੰ ਮੇਰੇ ਸੋਟੇ ਜਾਂ ਵੱਡੇ ਵੀਰ ਭਰਾਵਾਂ ਨੂੰ ਇਹ ਬੇਨਤੀ ਆ ਕਿ ਇਹੋ ਜਿਹਾ ਕੋਈ ਵੀ ਕਦਮ ਨਾ ਚੱਕੋ ਲਹ ਬਹੁਤ ਵੱਡੀ ਆ ਠੀਕਾ ਮਾਂ ਪਿਓ ਨੂੰ ਜਾਂਦੇ ਮਰ ਗਿਆ ਠੀਕਾ ਉਹ ਤਾਂ ਚਲਾ ਗਿਆ ਦੁਨੀਆ ਤੋਂ ਅਸੀਂ ਰਹਿ ਗਏ ਠੀਕਾ ਸਾਨੂੰ ساری ਉਮਰ ਦਾ ਇਹ ਅਫਸੋਸ ਰਹੂਗਾ ਕਿ ਸਾਡਾ ਬੱਚਾ ਐਦਾਂ ਚਲਾ ਗਿਆ ਸਾਨੂੰ ਕੋਈ ਪਤਾ ਵੀ ਨਹੀਂ ਲੱਗਿਆ ਇਸ ਸੁਭਾਅ ਦੀ ਗੱਲ ਕਰੀ ਕਿਹੋ ਜਿਹਾ ਸੁਭਾਅ ਬਹੁਤ ਹੀ ਨਿਗਾ ਸੁਭਾਅ ਸੀਗਾ ਜੀ ਅੱਜ ਕੱਲ ਤੇ ਆਪਾਂ ਦੇਖਦੇ ਆ ਮਾਂ ਪਿਓ ਨਾਲ ਕੋਈ ਕੰਮ ਨਹੀਂ ਕਰਵਾਉਂਦਾ ਸਵੇਰ ਉੱਠਣਾ ਉਹਨੇ ਨਹੀਂ ਠੀਕ ਫੜਾਦੀ ਮਾਤਾ ਦੇ ਨਾਲ ਗੁਰੂ ਘਰ ਜਾਣਾ ਸਾਵ ਨੂੰ ਗੁਰੂ ਘਰ ਜਾਣਾ ਉਸ ਤੋਂ ਬਾਅਦ ਘਰ ਕੰਮਾਂ ਵਿੱਚ ਵੀ ਹੱਥ ਵਟਾਉਂਦਾ ਸੀਗਾ ਅੱਜ ਵੀ ਹਰ ਵਾਰ ਦੀ ਤਰ੍ਹਾਂ ਆਦੀ ਮਾਂ ਦਾਤੇ ਨਾਲ ਕੁੜੇ ਦਾ ਕੰਮ ਕਰਵਾਇਆ ਉਹਦੇ ਫਾਦਰ ਸਾਹਿਬ ਦੁੱਧ ਦਾ ਕੰਮ ਕਰਦੇ ਰਹੇ ਲੰਮੇ 20 ਸਾਲਾਂ ਤੋਂ ਤੇ ਉਹ ਸੁਬਾ ਦੁੱਧ ਪਾਉਣ ਚਲੇ ਗਏ ਤੇ ਆਦੀ ਮਾਤਾ ਨਾਲ ਬੰਨ ਕੇ ਚੱਲੋ ਪਸ਼ੂਆਂ ਸਾਹਮੇ ਆ ਠੀਕ ਹੈ ਦਾਦੀ ਜੀ ਦਾ ਅੱਖਾਂ ਦਾ ਪ੍ਰੈਸ਼ਨ ਹੋਇਆ ਹੋਇਆ ਸੀ ਉਹਦੇ ਦਵਾਈ ਪਾਈ ਅੱਖਾਂ ਦੀ ਤੇ ਦਾਦੀ ਜੀ ਤੇ ਆਦੀ ਮਾਤਾ ਜੀ ਕੱਪੜਿਆਂ ਦਾ ਤੋਣ ਲੱਗੇ ਉਸ ਤੋਂ ਬਾਅਦ ਜਦ ਹੀ ਬਸ ਆਵਾਜ਼ ਆਈ ਤੇ ਅੰਦਰ ਚਲੇ ਗਏ ਦੇਖਿਆ ਤਾਂ ਵੀ ਬੱਚੇ ਨੇ ਸੁਸਾਇਡ ਕਰ ਲਿਆ ਲਾਵਾ ਕਿਤੇ ਨਾ ਕਿਤੇ ਬੱਚਿਆਂ ਨੂੰ ਜਾਗਰੂਕ ਹੋਣਾ ਚਾਹੀਦਾ ਚਲੋ ਰਫਾਇਲ ਸੀ ਰਿਫਿਊਜ਼ਲ ਆ ਗਈ ਦੂਰੀ ਬਾਰ ਵੀ ਲੱਗ ਜਾਂਦੀ ਹਾਂਜੀ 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 ਬਸ ਇਦਾਂ ਹੀ ਕਹਿਣਾ ਚਾਹੁੰਦਾ ਕਿ ਕੋਈ ਵੀ ਗੱਲਬਾਤ ਆ ਵੀ ਆਦੇ ਮਾਪਿਆਂ ਨਾਲ ਸੇਰੇ ਕਰੋ ਆਦੇ ਭੈਣ ਭਈਆਂ ਨਾਲ ਯਾਰ ਦੋਸਤਾਂ ਨਾਲ ਸੇਰੇ ਕਰੋ ਐਡਾ ਵੱਡਾ ਕਦਮ ਨਾ ਚੱਕਿਆ ਜਾਵੇ ਬਹੁਤ ਠੀਕਤਮਾ ਅ ਅੱਜ ਸਵੇਰੇ ਸਾਨੂੰ ਪੋਣੀ 8:00 ਵਜੇ ਇੱਕ ਇੰਟੀਮੀਸ਼ਨ ਆਈ ਸੀ ਕਿ ਪਿੰਡ ਤੋਂ ਫੋਨ ਕੀਤਾ ਸੀ ਆਪਣੇ ਸਰਦਾਰ ਸਾਹਿਬ ਨੇ ਕਿ ਇੱਕ ਮੁੰਡਾ ਦਿਲਪ੍ਰੀਤ ਸਿੰਘ ਹੈ ਅ ਅਜੈਬ ਸਿੰਘ ਨੇ ਉਹਨਾਂ ਦਾ ਬੇਟਾ ਹੈ ਇਹ ਉਮਰੇ ਦੀ ਹੈਗੀ ਹੈ 20 ਕੁ ਸਾਲ ਵੀ ਇਹਨੇ ਗਨ ਨਾਲ ਵੀ ਸੁਸਾਈਡ ਕਰ ਲਿਆ ਸਰ ਸੁਸਾਈਡ ਕਰਨ ਦਾ ਕਾਰਨ ਕੀ ਹੈ ਜੀ ਸੁਸਾਈਡ ਕਰਨ ਜਦੋਂ ਅਸੀਂ ਪੁਲਿਸ ਪਾਰਟੀ ਮੌਕੇ ਤੇ ਭੇਜੀ ਔਰ ਮੈਂ ਵੀ ਗਿਆ ਔਰ ਉੱਥੇ ਜਾ ਕੇ ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਤਾਂ ਐਕਚੁਅਲੀ ਇਹਦੀ ਵੱਡੀ ਭੈਣ ਕੈਨੇਡਾ ਗਈ ਹੋਈ ਹੈ ਇਹਦੇ ਤਾਏ ਦੇ ਬੱਚੇ ਉਹ ਵੀ ਕੈਨੇਡਾ ਨੇ ਇਹਦੇ ਤਾਇਆ ਜੀ ਵੀ ਕੈਨੇਡਾ ਨੇ ਔਰ ਇਹ ਵੀ ਕੈਨੇਡਾ ਜਾਣਾ ਚਾਹੁੰਦਾ ਸੀ ਪਿਛਲੇ ਕਾਫੀ ਸਮੇਂ ਤੋਂ ਉਹਦੀ ਰਿਫਿਊਜ਼ਲ ਆ ਰਹੀ ਸੀ ਸਿਰਫ ਯੂਜ਼ਲ ਹੋਣਾ ਕਾਫੀ ਡਿਪਰੈਸ਼ਨ 'ਚ ਰਹਿੰਦਾ ਸੀ ਤੇ ਇਹਦੇ ਪਿਤਾ ਜੀ ਨੇ ਦੱਸਿਆ ਕਿ ਮੈਂ ਇਹਨੂੰ ਹੌਸਲਾ ਦਿੰਦਾ ਹੁੰਦਾ ਸੀ ਵੀ ਕੋਈ ਗੱਲ ਨਹੀਂ ਵੀ ਤੇਰਾ ਵੀ ਕੰਮ ਬਣ ਜੂਗਾ ਵੀ ਆਪਰ ਜਾਣ ਵਾਲਾ ਬਟ ਬੱਚਾ ਮਰੋਸ ਚੀਜ਼ ਨੂੰ ਨਾ ਸਹੰਦੇ ਹੋਏ ਇਹਨੇ ਕੱਲ ਸੁਸਾਈਡ ਕਰ ਲਿਆ ਆ ਮਾਨਸਿਕ ਤੌਰ ਤੇ ਪਸੰਦ ਆ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਦਾ ਸੀ ਉਹਦੀ ਮੰਮੀ ਨੇ ਵੀ ਦੱਸਿਆ ਔਰ ਅੱਜ ਸਵੇਰੇ ਘਰ ਰਹੀ ਸੀ ਪਹਿਲਾਂ ਉਹਨੇ ਆਪਣੀ ਮੰਮੀ ਨਾਲ ਛੋਟੇ-ਮੋਟੇ ਘਰ ਦੇ ਕੰਮ ਕਰਵਾਏ ਆ ਫਿਰ ਉਹਦੀ ਆਪਣੀ ਦਾਦੀ ਦੀ ਅੱਖਾਂ ਦੇ ਵਿੱਚ ਦਾਰੂ ਪਾਈ ਤੇ ਉਸ ਟਾਈਮ ਦਾਦੀ ਵੀ ਘਰ ਸੀ ਉਹਦੀ ਮੰਮੀ ਵੀ ਘਰ ਸੀ ਪਿਤਾ ਜੀ ਉਹਦੇ ਬਾਅਦ ਦੁੱਧ ਪਾਉਣ ਗਏ ਸੀ ਤਾ ਇਹਨਾਂ ਨੇ ਫਿਰ ਉੱਥੇ ਅੰਦਰ ਜਾ ਕੇ ਇਹਦੇ ਗਨ ਪਈ ਸੀ ਗਨ ਨਾਲ ਗੋਲੀ ਬਾਹਰ ਜਿਹੜੇ ਨਾਲ ਸੋਸਾਇਟੀ ਤੋਂ ਮਨਜ਼ੂਰ ਤੇ ਲਾਇਸੈਂਸ ਸੀ ਹਾਂਜੀ ਲਾਇਸੈਂਸ ਸੀ ਕਰਨ ਇਹਨਾਂ ਦੀ ਆਪਣੀ ਗੱਲ ਹੈ ਤੇ ਇਹ ਮੁੰਡਾ ਇਕੱਲਾ ਸੀ ਜੀ ਹਾਂ ਮੁੰਡਾ ਇਕੱਲਾ ਸੀ ਇੱਕ ਭੈਣ ਤੇ ਇੱਕ ਭਰਾ ਸੀ ਮਾਪੇ ਉਹ ਇੱਕ ਫੈਰ ਹੋਇਆ ਜੀ ਉਹ ਕਿੰਨੇ ਭੈਣ ਭਰਾ ਨੇ ਜਿਹੜਾ ਮੁੰਡੇ ਦੱਸ ਪਈ ਜੀ ਇੱਕ ਭੈਣ ਆ ਔਰ ਇੱਕ ਭਰਾ ਨੇ ਇੱਕ ਹੋਰ ਭਰਾ ਨਹੀਂ ਨਹੀਂ ਹੋਰ ਨਹੀਂ ਬਸ ਇਹ ਦੋ ਦੋਨੇ ਦੋਨੇ ਭੈਣ ਭਰਾ ਨੇ ਸਰ ਇਹ ਭੈਣ ਵੱਡੀ ਆ ਭੈਣ ਵੱਡੀ ਆ ਤੇ ਭਰਾ ਛੋਟਾ ਸੀਗਾ ਤੇ ਹੁਣ ਕਾਨੂੰਨੀ ਕਾਰਵਾਈ ਕਾਨੂੰਨੀ ਕਾਰਵਾਈ ਇਹ ਕਰ ਰਹੀ ਹੈ ਵੀ ਇਹਦੀ 194 BNS ਦੀ ਕਾਰਵਾਈ ਕੀਤੀ ਜਾ ਰਹੀ ਹੈ ਪਰਿਵਾਰ ਦੇ ਬਿਆਨਾਂ ਤੇ ਔਰ ਬੋਡੀ ਮੋਰਚਰੀ ਰਖਵਾ ਦਿੱਤੀ ਗਈ ਹੈ ਪੋਸਟਮਾਰਟਮ ਤੋਂ ਬਾਅਦ ਵਾਰਸਾਂ ਦੇ ਹਵਾਲੇ ਕਰਕੇ ਦਾ ਅੰਤਿਮ ਸੰਸਕਾਰ ਕਰਵਾ ਦਿੱਤਾ ਜਾਊਗਾ